ਤੁਹਾਡਾ ਨਾਂ ਕੀ ਹੈ? ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਔਰ ਤੁਹਾਡੇ ਨਾਲ ਇਹ ਕੀ ਅੱਜ ਠੱਗੀ ਦੀ ਘਟਨਾ ਹੋਈ ਹੈ?
ਹਰਧੀਰ ਸਿੰਘ ਮੇਰਾ ਨਾਮ ਆ, ਫਤਿਹ ਨਗਰ ਰੋਡ ਤੇ ਧਾਰੀਵਾਲ, ਢਿੱਲੋਂ ਹਸਪਤਾਲ ਨੀਅਰ ਢਿੱਲੋਂ ਹਸਪਤਾਲ।
ਜੀ।
ਤੇ ਇਦਾਂ ਇਦੋਂ ਇੱਕ ਬਾਬਾ ਆਇਆ ਪਹਿਲਾਂ, ਉਹ ਕੜੇ ਪਾਏ ਹੁੰਦੇ ਦੋ, ਕਾਲਾ ਇੱਕ ਪੀਲਾ ਜਿਹਾ ਹਰਿਆ ਜਿਹਾ, ਤੇ ਉਹ ਪੁੱਠੀ ਜੀ ਪੱਗ ਜੀ ਬੱਧੀ ਸੀ ਚਿੱਟੀ ਜੀ ਉਹਨੇ, ਤੇ ਭੰਗਵੇਂ ਕੱਪ- ਕੱਪੜੇ ਪਾਏ ਜਿੱਦਾਂ ਜੋਗੀ ਨਹੀਂ ਪਾਉਂਦੇ ਹੁੰਦੇ ਉਹਨੇ ਉਹੋ ਜਿਹੇ ਪਾਏ ਸੀ।
ਜੀ। ਜੀ।
ਪਹਿਲਾਂ ਇਹਨੂੰ ਮੇਰੇ ਘਰਦਿਆਂ ਨੂੰ ਪੁੱਛਿਆ ਉਹਨੇ ਤੇ ਆਂਦਾ ਵੀ ਮੰਦਿਰ ਕਿਹੜਾ ਵਾ, ਤੇ ਇਹ ਕਹਿੰਦੇ ਵੀ ਪੁਲੋਂ ਪਾਰ ਮੰਦਿਰ ਆ। ਤੇ ਇੱਕ ਉਹ ਦੂਜੇ ਜਿਹੜੇ ਕਲੀਨ ਸ਼ੇਪ ਵਾਲੇ ਆਏ, ਉਹ ਸਾਡੇ ਮੇਰੇ ਲਾਗੇ ਆ ਕੇ ਬਹਿ ਗਏ ਆ, ਤੇ ਉਹ ਆਂਦੇ ਵੀ ਅਹ ਸਾਨੂੰ ਬੜਾ ਕੁਛ ਇਹਨੇ ਦਿੱਤਾ, ਮੁੰਦਰੀਆਂ ਦਿੱਤੀਆਂ, ਪੈਸਾ ਧੇਲਾ ਦਿੱਤਾ, ਮੇਰੀ ਮਾਤਾ ਦੀਆਂ ਅੱਖਾਂ ਠੀਕ ਹੋ ਗਈਆਂ। ਹੈਂ, ਇਹਨਾਂ ਮੈਨੂੰ ਗੱਲਾਂ ਬਾਤਾਂ 'ਚ ਲਾ ਕੇ ਤੇ ਉਧਰੋਂ ਉਹ ਬਾਬਾ ਫੇਰ ਆ ਗਿਆ, ਅੱਗੇ ਲੰਘ ਗਿਆ ਜਿਹੜਾ, ਉਹ ਫੇਰ ਪਿੱਛੇ ਆ ਗਿਆ। ਤੇ ਫੇਰ ਮੈਨੂੰ ਨਾ, ਮੈਂ ਬਿਮਾਰ ਸੀ ਤੇ ਉਹਨੇ ਮੈਨੂੰ ਹੱਥ ਫੜਿਆ ਤੇ ਅੰਦਰ ਲੈ ਆਏ, ਅੰਦਰ ਲੈ ਆਏ, ਅੰਦਰ ਲੈ ਆਏ ਤੇ ਇਹਨੂੰ ਫਿਰ ਮੈਂ- ਸਾਡੇ ਤੇ ਕੁਛ ਉਹਨੇ ਕੁਛ ਕੀਤਾ ਜਾਂ ਕਿੱਦਾਂ ਕੀ ਕੀਤਾ ਸਾਨੂੰ ਨਹੀਂ ਪਤਾ। ਉਹਨੇ ਕੋਈ ਕਾਸੀ ਕਾਹਦੀ ਛੱਡਿਆ, ਬੁੱਧੂ ਹੀ ਬਣਾ ਛੱਡਿਆ ਉਹਨੇ। ਇਹ ਮੇਰੇ ਘਰਦਿਆਂ ਨੂੰ ਕਹਿੰਦਾ ਵੀ ਤੇਰੇ ਕੋਲ ਕੀ ਕੀ ਸਮਾਨ ਆ? ਸਮਾਨ ਆ ਆਂਦੇ ਉਹ ਆ, ਜੇ ਆ, ਮੇਰੇ ਕੋਲ ਸੋਨਾ ਵਾ, ਮੁੰਦਰੀਆਂ ਵਾ।
ਮੈਂ ਨਹੀਂ ਦੱਸਿਆ। ਨਹੀਂ, ਮੈਂ ਨਹੀਂ।
ਪਹਿਲਾਂ ਇਹਨੇ ਦੱਸਿਆ ਨਹੀਂ, ਫੇਰ ਉਹ ਨਾ ਆਪਣੇ ਹੱਥਾਂ ਦੇ ਦੰਦੀਆਂ ਵੱਢੀ ਗਿਆ, ਵੱਢੀ ਗਿਆ, ਵੱਢੀ ਗਿਆ, ਜਿੱਦਾਂ ਬੰਦਾ ਕਰੋਚ ਨਹੀਂ ਆਂਦਾ ਵੀ ਮੈਂ ਚੱਲ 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 ਚੱਲਿਆ, ਉਹ ਵੀ ਲਿਆ, ਉਹ ਵੀ ਲਿਆ, ਇਹਨੇ ਕੱਢ ਕੇ ਫੜਾਤਾ ਸਾਰਾ। ਇਹ ਇਹ ਇੱਕ ਕੜਾ ਸੀ, ਇੱਕ ਮੁੰਦਰੀ ਸੀ, ਚਾਰ ਮੁੰਦ ਤੇ ਚਾਰ ਮੁੰਦਰੀਆਂ।
ਤੇ ਕੀ ਕਹਿ ਕੇ ਠੱਗਾਂ ਨੇ ਤੁਹਾਡੇ ਕੋਲ ਇਹ ਸਾਰਾ ਸਮਾਨ ਕਢਾਇਆ? ਕੀ ਤੁਸੀਂ ਕੋਈ ਬਿਮਾਰ ਸੀ?
ਤੇ ਅਸੀਂ ਤੁਹਾਨੂੰ ਦੂਣਾ ਕਰ ਦਾਂਗੇ।
ਅੱਛਾ, ਦੂਣਾ ਕਰ ਦਾਂਗੇ।
ਹਾਂ।
ਓਕੇ।
ਤੇ ਦੂਣਾ ਕਰ ਦਾਂਗੇ।
ਕੀ ਕੀ ਸਮਾਨ ਦਿੱਤਾ ਤੁਸੀਂ ਫਿਰ ਦੱਸ ਦਿਓ।
ਇਹ ਵੀ ਇੱਕ ਕੜਾ ਸੀ, ਇੱਕ ਮੁੰਦਰੀ ਸੀ।
ਇੱਕ ਮੁੰਦਰੀ ਨਹੀਂ, ਚਾਰ ਮੁੰਦਰੀਆਂ।
ਚਾਰ ਮੁੰਦਰੀਆਂ ਤੇ ਇੱਕ
ਹੂੰ,
ਇਹਨਾਂ ਦੀ
ਚੈਨੀ ਤੇ ਇੱਕ ਉਹ ਕੈਂਠਾ ਜਿਹੜਾ ਹੁੰਦਾ।
ਹੂੰ, ਜੀ।
ਤੇ ਚਾਰ ਪੰਜ ਵਾਲੀਆਂ।
ਤੇ ਅੱਸੀ ਹਜ਼ਾਰ ਰੁਪਇਆ, ਅੱਸੀ ਹਜ਼ਾਰ ਰੁਪਇਆ ਕੈਸ਼।
ਜੀ। ਜੀ।
ਹਾਂਜੀ।
ਅੱਛਾ, ਇਹਨਾਂ ਨੇ ਤੁਹਾਨੂੰ ਆ ਕੇ ਠੱਗਾਂ ਨੇ ਝਾਂਸਾ ਦਿੱਤਾ ਕਿ ਤੁਹਾਡੇ ਪੈਸੇ ਜਿਹੜੇ ਆ ਉਹ ਡਬਲ ਕਰ ਦੇਣਗੇ।
ਹੋਰ ਨਹੀਂ ਚਾਰ।
ਹਾਂ।
ਓਕੇ।
ਜੇ ਅਸੀਂ ਨਾ ਦਿੰਦੇ, ਹੋ ਸਕਦਾ ਸਾਨੂੰ ਮਾਰ ਜਾਂਦੇ ਜਾਂ ਸਾਡੀ ਕੁੜੀ ਨੂੰ ਕੁਛ ਕਰ ਜਾਂਦੇ।
ਹੂੰ। ਕਿੰਨੇ ਜਣੇ ਸੀ ਕੁੱਲ ਘਰ ਵਿੱਚ ਤੁਸੀਂ ਉਦੋਂ?
ਹਾਂਜੀ।
ਕਿੰਨੇ ਜਣੇ ਸੀ ਤੁਸੀਂ ਘਰ ਵਿੱਚ ਟੋਟਲ ਜਦੋਂ ਇਹ ਵਾਰਦਾਤ ਹੋਈ ਤੁਹਾਡੇ ਘਰ?
ਤਿੰਨੇ ਹੀ ਅਸੀਂ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਕੋਈ ਬਾਰਾਂ ਸਾਢੇ ਇੱਕ ਵਜੇ ਦਾ ਟਾਈਮ ਸੀ।
ਕੀ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਸ਼ਿ- ਸ਼ਿਕਾਇਤ ਕੀਤੀ, ਪੁਲਿਸ ਵਾਲੇ ਆਏ ਵੀ ਆ, ਉਹਨਾਂ ਨੇ ਇਨਕੁਆਇਰੀ ਕੀਤੀ ਆ ਤੇ ਆਂਦੇ ਵੀ ਅਸੀਂ ਵੀ ਛ- ਛੇਤੀ ਤੋਂ ਛੇਤੀ ਅਸੀਂ ਵੀ ਲੱਭਣ ਦੀ ਕੋਸ਼ਿਸ਼ ਕਰਾਂਗੇ।
ਆਈ? ਹੂੰ। ਹੂੰ।
ਹਾਂਜੀ।
ਹੋਰ ਕੀ ਕੁਝ ਠੱਗਾਂ ਨੇ ਤੁਹਾਨੂੰ ਕਿਹਾ? ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਾ ਕਿ ਇਹ ਦੂਣੇ ਕਰਨ ਦੇ ਨਾਂ ਤੇ ਕਿਤੇ ਸਮਾਨ ਹੀ ਤੁਹਾਡਾ ਜਾਂ ਪੈਸਾ ਲੁੱਟ ਕੇ ਲੈ ਕੇ ਨਾ ਚਲੇ ਜਾਣ?
ਨਹੀਂ, ਬਸ ਇਹੋ ਹੀ ਮੈਂ ਇਹੋ ਹੀ ਕਹਿੰਦਾ ਰਿਹਾ ਵੀ ਸਾਨੂੰ ਤੰਦਰੁਸਤੀ ਚਾਹੀਦੀ ਆ, ਸਾਨੂੰ ਸਾਨੂੰ ਪੈਸਾ ਧੇਲਾ ਨਹੀਂ ਚਾਹੀਦਾ।
ਉਹਨੇ ਨਾ ਫੂਕਾ ਮਾਰਦਾ ਸੀ।
ਔਰ ਤੁਸੀਂ ਕੀ ਪ੍ਰੋਫੈਸ਼ਨਲੀ ਹੁਣ ਕੀ ਕਰਦੇ ਜੇ, ਪੜ੍ਹਦੇ ਜੇ ਜਾਂ ਨੌਕਰੀ ਕਰਦੇ ਜੇ? ਔਰ ਤੁਹਾਡੇ ਮੰਮਾ ਪਾਪਾ ਦੇ ਨਾਲ ਅੱਜ ਕੀ ਘਟਨਾ ਵਾਪਰੀ ਹੈ, ਥੋੜਾ ਖੁੱਲ ਕੇ ਦੱਸ ਦਿਓ ਜੀ ਸਾਰਾ।
ਮੇਰਾ ਨਾਮ ਸ਼ਬਨਮਜੀਤ ਕੌਰ ਹੈ। ਮੈਂ B C A first year ਵਿੱਚ ਸਟੱਡੀ ਕਰ ਰਹੀ ਹਾਂ ਇਸ ਟਾਈਮ ਤੇ ਤੇ ਮੇਰੇ ਪਾਪਾ ਮੰਮਾ ਨਾਲ ਠੱਗੀ ਹੋ ਗਈ ਸੀ। ਮੈਂ ਇਸ ਟਾਈਮ ਉਸ ਟਾਈਮ ਘਰ ਹੀ ਸੀ, ਮੈਂ ਨਹਾ ਰਹੀ ਸੀ ਉਸ ਟਾਈਮ ਤੇ। ਤੇ ਕੋਈ ਦੋ ਜਾਣੇ ਆਏ ਦੇ, ਅਹ ਪਹਿਲਾਂ ਇੱਕ ਜਣਾ ਆਇਆ ਸੀ ਕੋਈ, ਮੰਮਾ ਪਾ- ਮੰਮਾ ਨੂੰ ਪੁੱਛ ਰਿਹਾ ਸੀ ਕਿ ਐਡਰੈਸ ਵੱਲੋਂ ਕਿ ਸ਼ਿਵ ਜੀ ਦਾ ਮੰਦਿਰ ਕਿੱਥੇ ਆ, ਤੇ ਮੰਮਾ ਨੇ ਨਹੀਂ ਦੱਸਿਆ। ਮੰਮਾ ਕਹਿੰਦੇ ਮੈਨੂੰ ਨਹੀਂ ਸੀ ਪਤਾ ਹੈਗਾ। ਪਿੱਛੇ ਦੋ ਜਾਣੇ ਆਏ ਆ, ਇੱਕ ਮੀਆਂ ਬੀਵੀ ਆਏ ਦੇ ਆ, ਉਹਨਾਂ ਨੇ ਗੱਲਾਂ ਵਿੱਚ ਲਗਾ ਲਿਆ, ਫੂਕਾਂ ਮਾਰਤੀਆਂ ਇਹਨਾਂ ਦੇ ਉੱਤੇ। ਉਹ ਬਾਬਾ ਵੀ ਪਿੱਛੋਂ ਮੁੜ ਕੇ ਆ ਗਿਆ, ਜਦੋਂ ਜਦ ਕਿ ਉਹਨੂੰ ਅੱਗੇ ਚੱਲ ਜਾਣਾ ਚਾਹੀਦਾ ਸੀ। ਉਹਨੂੰ ਤੇ ਪਤਾ ਹੀ ਨਹੀਂ ਸੀਗਾ ਇਸ ਬਾਰੇ ਕਿ ਉਹਨਾਂ ਨੇ ਗੱਲ ਕੀਤੀ ਦੀ ਹੋਈ ਆ ਦੋ ਜਾਣਿਆਂ ਨੇ ਪਿੱਛੇ। ਉਹ ਫਿਰ ਵਾਪਸ ਆ ਰਿਹਾ ਮੁੜ ਕੇ। ਉਹਨਾਂ ਨੇ ਮੰਮਾ ਨੂੰ ਪਾ- ਮੰਮਾ ਪਾਣੀ ਲੈਣ ਅੰਦਰ ਆਏ ਦੇ ਆ, ਮੰਮਾ ਹਲੇ ਬਾਹਰ ਜਾ ਰਹੀ ਆ ਤੇ ਉਹ ਬਾਬਾ ਪਾਪਾ ਨੂੰ ਅੰਦਰ ਲੈ ਕੇ ਵਾਪਸ ਆ ਰਿਹਾ ਵਾ ਤੇ ਮੰਮਾ ਪਿੱਛੇ ਪਿੱਛੇ ਆ ਰਹੇ। ਤੇ ਮੈਂ ਹਲੇ ਨਹਾ ਕੇ ਆਈ ਆ, ਮੰਮਾ ਮੈਨੂੰ ਕਹਿ ਰਹੇ ਆ ਕਿ ਬੇਟਾ, ਤੂੰ ਇਹਨਾਂ ਨੂੰ ਬਾਬਾ ਜੀ ਨਹੀਂ ਕਹਿਣਾ, ਤੂੰ ਇਹਨਾਂ ਨੂੰ ਮਾਮੂ ਕਹਿਣਾ ਵਾ, ਠੀਕ ਹੈ। ਤੇ ਮੈਂ ਅੱਗੋਂ ਕੁਛ ਨਹੀਂ ਬੋਲੀ ਹੈਗੀ, ਹੂੰ ਹਾਂ, ਕੁਛ ਨਹੀਂ ਕੀਤਾ ਹੈਗਾ ਕਿ ਮੈਂ ਇੱਦਾਂ ਬੋਲਾਂਗੀ। ਤੇ ਉਹ ਬੋਲੀ ਜਾ ਰਹੇ, ਤੁਹਾਡੇ ਕੋਲ ਇਹ ਸਮਾਨ ਹੈਗਾ ਵਾ, ਤੁਸੀਂ ਲੈ ਕੇ ਆਓ। ਤੇ ਮੰਮਾ ਕਹਿੰਦੇ ਕਿ ਨਹੀਂ, ਸਾਡੇ ਕੋਲ ਬਾ- ਬਾਬਾ ਜੀ ਕੁਛ ਨਹੀਂ ਹੈਗਾ, ਅਸੀਂ ਤੇ ਪਾਪਾ ਦਾ ਬੜਾ ਮੁਸ਼ਕਿਲ ਨਾਲ ਇਲਾਜ ਕਰਵਾ ਰਹੇ ਹਾਂ, ਡਾਇਲਸਿਸ ਹੋ ਰਹੀ ਪਾਪਾ ਦੀ, ਇੱਕ ਸਾਲ ਹੋ ਗਿਆ ਉਹ ਹੋ ਗਿਆ ਦਾ ਵਾ। ਤੇ ਉਹ ਕਹਿੰਦੇ ਕਿ ਨਹੀਂ, ਤੁਹਾਡੇ ਕੋਲ ਹੈਗਾ, ਤੁਸੀਂ ਲੈ ਕੇ ਆਓ, ਲੈ ਕੇ ਆਓ। ਉਹ ਦੰਦੀਆਂ ਵੱਢੀ ਜਾ ਰਹੀ ਸੀ ਆਪਣੇ ਹੱਥ ਦੇ ਉੱਪਰ। ਤੇ ਉਹ ਅਚਾਨਕ ਏਦਾਂ ਸਮਾਨ ਮੰਮਾ ਲੈ ਅਹ ਮੰਮਾ ਲੈ ਕੇ ਆਏ, ਪਹਿਲਾਂ ਥੋੜਾ ਸਮਾਨ ਲੈ ਕੇ ਆਏ। ਉਹ ਕਹਿੰਦੇ ਨਹੀਂ, ਤੁਹਾਡੇ ਕੋਲ ਹੋਰ ਹੈਗਾ ਵਾ, ਅਸੀਂ ਚੱਲੇ ਆ, ਤੁਸੀਂ ਆਪਣਾ ਸਮਾਨ ਨਹੀਂ ਲੈ ਕੇ ਆ ਰਹੇ ਘਰ ਦਾ, ਅਸੀਂ ਨਹੀਂ ਤੁਹਾਨੂੰ ਠੀਕ ਕਰਕੇ ਜਾਣਾ। ਤੇ ਸਾਨੂੰ ਇਹ ਕਿ ਚਲੋ ਪਾਪਾ ਠੀਕ ਹੋ ਜਾਣਗੇ ਕਿਸੇ ਵੀ ਤਰ੍ਹਾਂ। ਤੇ ਮੰਮਾ ਫੇਰ ਸਮਾਨ ਲੈ ਕੇ ਆ ਗਏ ਅੰਦਰੋਂ। ਤੇ ਉਹ ਕਹਿੰਦੇ ਕਿ ਤੁਹਾਡੇ ਕੋਲ ਪੈਸੇ ਵੀ ਹੈਗੇ, ਤੁਹਾਡੇ ਕੋਲ ਇਕੱਲਾ ਸਮਾਨ ਨਹੀਂ ਹੈਗਾ। ਤੇ ਮੰਮਾ ਕਹਿੰਦੇ ਕਿ ਨਹੀਂ ਬਾਬਾ ਜੀ, ਸਾਡੇ ਕੋਲ ਕੋਈ ਪੈਸੇ ਨਹੀਂ ਹੈਗੇ, ਸਾਡੇ ਕੋਲ ਥੋੜੇ ਬਹੁਤੇ ਪੈਸੇ, ਉਹਦੇ ਨਾਲ ਤੇ ਅਸੀਂ ਡਾਇਲਸਿਸ ਕਰਵਾਉਣੀ ਪਾਪਾ ਦੀ। ਤੇ ਉਹ ਕਹਿੰਦੇ ਕਿ ਨਹੀਂ, ਤੁਹਾਡੇ ਕੋਲ ਜਿੰਨੇ ਵੀ ਹੈਗੇ ਤੁਸੀਂ ਲੈ ਕੇ ਆਓ। ਤੇ ਮੰਮਾ ਫੇਰ ਪੈਸੇ ਵੀ ਲੈ ਕੇ ਆਏ ਆ, ਥੋੜੇ ਬਹੁਤ ਪਏ ਸੀ ਸਾਡੇ ਕੋਲ, ਅੱਸੀ ਹਜ਼ਾਰ ਰੁਪਇਆ ਪਿਆ ਦਾ ਸੀਗਾ, ਉਹ ਵੀ ਕਢਵਾਇਆ ਸੀ ਅਸੀਂ ਬੈਂਕ ਚੋਂ। ਤੇ ਉਹ ਅਸੀਂ ਲੈ ਕੇ ਆਏ, ਮੰਮਾ ਲੈ ਕੇ ਆਏ ਆ। ਤੇ ਉਹ ਕਹਿੰਦੇ ਕਿ ਉਹਨਾਂ ਕੋਲ ਇੱਕ ਨਾ ਰੁਮਾਲ ਸੀਗਾ, ਤੇ ਉਹ ਜਿਹੜੇ ਨਾਲ ਦੋ ਆਏ ਸੀ, ਉਹ ਕਹਿ ਰਹੇ ਇਹ ਰੁਮਾਲ ਸਾਨੂੰ ਦੇ ਦਿਓ। ਕਹਿੰਦੇ ਕਿ ਨਹੀਂ, ਇਹ ਅਸੀਂ ਤੁਹਾਨੂੰ ਨਹੀਂ ਦੇਣਾ, ਇਹ ਇਹਨਾਂ ਨੂੰ ਹੀ ਦੇਣਾ ਵਾ ਰੁਮਾਲ। ਤੇ ਉਹਨਾਂ ਕੋਲ ਨਾ ਕਾਫੀ ਜ਼ਿਆਦਾ ਕਾਗਜ਼ ਸੀਗੇ ਤੇ ਇੱਕ ਪੋਲੀਥੀਨ ਸੀਗਾ ਸਾਡੇ ਕੋਲ। ਉਹ ਉਹ ਕਹਿੰਦੇ ਕਿ ਇਹ ਜਿਹੜਾ ਤੁਹਾਡਾ ਸੋਨਾ ਵਗੈਰਾ ਵਾ, ਇਹ ਤੁਸੀਂ ਡੱਬੀਆਂ 'ਚ ਨਹੀਂ, ਤੁਹਾਡੇ ਤੇ ਡੱਬੀਆਂ ਇੱਦਾਂ ਵੱਧ ਜਾਣਗੀਆਂ, ਤੁਸੀਂ ਸੋਨਾ ਵਗੈਰਾ ਕੱਢ ਕੇ ਲਿਫਾਫੇ ਦੇ ਉੱਤੇ ਰੱਖੋ। ਉਹਨਾਂ ਨੇ ਸੋਨਾ ਆਪੇ ਹੀ ਕੱਢ ਕੇ ਉਹਨਾਂ ਨੇ ਉਹ ਸੋਨਾ ਲਿਫਾਫੇ ਦੇ ਉੱਪਰ ਰੱਖਿਆ ਵਾ, ਪੈਸੇ ਵਗੈਰਾ ਰੱਖੇ ਦੇ ਆ ਉੱਪਰ ਉਹਨਾਂ ਨੇ ਲਿਫਾਫੇ ਦੇ ਉੱਪਰ। ਤੇ ਉਹਨਾਂ ਨੇ ਉਹ ਸਾਰਾ ਗੁੱਛੂ ਮੁੱਛੂ ਕਰਕੇ ਜਿਹੜਾ ਉਹ ਕਾਗਜ਼ ਦੇ ਵਿੱਚ ਲਪੇਟਤਾ, ਨਾਲੇ ਕੱਪੜੇ ਦੇ ਵਿੱਚ ਲਪੇਟ ਦਿੱਤਾ ਦਾ ਵਾ। ਤੇ ਉਹ ਕਹਿੰਦੇ ਕਿ ਅਸੀਂ ਮਤਲਬ ਕਿ ਇਹਨੂੰ ਤੁਹਾਨੂੰ ਦੂਣਾ ਕਰਕੇ ਦੇਵਾਂਗੇ। ਮੰਮਾ ਨੂੰ ਕਹਿ ਰਹੇ ਕਿ ਤੁਸੀਂ ਜਾ ਕੇ ਪਾਣੀ ਦਾ ਗਲਾਸ ਭਰੋ, ਕੁਛ ਵੀ ਲਓ, ਤੇ ਪਾਪਾ ਦੇ ਪਾਪਾ ਦੇ ਸਿਰ ਦੇ ਉੱਤੋਂ ਸੱਤ ਵਾਰੀ ਵਾਰ ਕੇ ਨਾ ਤੇ ਉਹ ਛਿੱਟੇ ਮਾਰੋ। ਤੇ ਮੰਮਾ ਤੇ ਪਾਣੀ ਦਾ ਗਲਾਸ ਲੈਣ ਚਲੇ ਗਏ, ਪਾਪਾ ਤੇ ਪਿੱਛੇ ਉਹ ਕਹਿ- ਪਾਪਾ ਨੂੰ ਵੀ ਭੇਜੀ ਜਾਣ ਜ਼ਬਰਦਸਤੀ ਕਿ ਤੁਸੀਂ ਵੀ ਜਾਓ, ਤੁਸੀਂ ਵੀ ਜਾਓ ਮਗਰੇ। ਪਾਪਾ ਤੇ ਜਾਣਾ ਨਹੀਂ ਸੀ ਚਾਹ ਰਹੇ। ਤੇ ਫਿਰ ਪਾਪਾ ਨੂੰ ਉਹਨਾਂ ਨੇ ਜ਼ਬਰਦਸਤੀ ਭੇਜਤਾ ਮੰਮਾ ਦੇ ਕੋਲ। ਤੇ ਹਲੇ ਇੱਥੇ ਫਰਿੱਜ ਲਾਗੇ ਸਾਡੇ ਖ- ਖੜੇ ਦੇ ਸੀਗੇ ਤੇ ਉਹ ਜਿਹੜੇ ਦੋ ਜਾਣੇ ਸੀ ਨਾ, ਦੋ ਮੀਆਂ ਬੀਵੀ, ਉਹ ਚੋਂ ਭਾਈ ਉੱਠ ਕੇ ਮੰਮਾ ਪਾਪਾ ਕੋਲ ਚਲ ਗਿਆ, ਉਹਨਾਂ ਨੂੰ ਗੱਲਾਂ 'ਚ ਉਲਝਾਤਾ। ਉਹਨਾਂ ਦੀ ਜਿਹੜੀ ਘਰ ਵਾਲੀ ਸੀ, ਉਹ ਉਸੇ ਟਾਈਮ ਨਿਕਲ ਗਈ ਬਾਹਰ ਨੂੰ, ਠੀਕ ਹੈ। ਤੇ ਸੋਨਾ ਤੇ ਮੇਰੇ ਲਾਗੇ ਪਿਆ ਸੀਗਾ ਜਿਹੜਾ ਸਾਡਾ ਸੀਗਾ। ਤੇ ਉਹਨਾਂ ਨੇ ਨਾ ਅਹ, ਜਿਹੜਾ ਬਾ- ਉਹ ਜਿਹੜਾ ਭਾਈ ਸੀਗਾ, ਉਹ ਵੀ ਉਸੇ ਟਾਈਮ ਫਿਰ ਫਟਾਫਟ ਨਿਕਲ ਗਿਆ ਬੁੱਢੀ ਦੇ ਮਗਰੇ ਹੀ। ਤੇ ਜਿਹੜਾ ਸ- ਉਹ ਸਮਾ- ਸੋਨਾ ਸੀਗਾ, ਉਹ ਬਾਬੇ ਨੇ ਆਪਣੇ ਇੱਕ ਸ਼ਾਲ ਰੱਖਿਆ ਸੀਗਾ ਆਪਣੇ ਕੋਲ, ਉਹਨੇ ਉਹਦੇ ਵਿੱਚੋਂ ਦੀ ਲੰਘਾ ਕੇ ਨਾ ਪੋਟਲੀ ਜੀ, ਤੇ ਉਹ ਉਹਨੇ ਨਾ ਛੋਟ ਸਾਡੀ ਪੋਟਲੀ ਕਿੱਡੀ ਵੱਡੀ ਸੀ ਸੋਨੇ ਵਾਲੀ, ਉਹਨੇ ਨਾ ਛੋਟੀ ਜੀ ਮੈਨੂੰ ਫੜਾਤੀ। ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ ਸਾਡੀ ਪੋਟਲੀ ਕਿੱਡੀ ਵੱਡੀ ਸੀ, ਅਗਰ ਇਹਨਾਂ ਨੇ ਕਿਹਾ ਕਿ ਸਾਡਾ ਸੋਨਾ ਡਬਲ ਹੋਏਗਾ, ਇਹ ਤੇ ਸਗੋਂ ਵੱਡੀ ਹੋਣੀ ਚਾਹੀਦੀ ਸੀ। ਤੇ ਉਹਨਾਂ ਨੇ ਨਾ ਮੈਨੂੰ ਜ਼ੋਰ ਦੀ ਧੱਕਾ, ਉਹ ਕਹਿੰਦੇ ਕਿ ਜਾਓ ਤੁਸੀਂ ਹੁਣੇ ਇਹਨੂੰ ਬਾਬੇ ਦੀ ਫੋਟੋ ਅੱਗੇ ਰੱਖ ਕੇ ਆਓ, ਜਾਓ, ਇਹ ਕਰੋ ਉਹ। ਮੈਂ ਜਾ ਨਹੀਂ ਸੀ ਰਹੀ ਫਿਲਹਾਲ। ਉਹਨਾਂ ਨੇ ਮੈਨੂੰ ਜ਼ੋਰ ਦੀ ਧੱਕਾ ਮਾਰ ਕੇ ਪਿਛਲੇ ਵਾਲੇ ਰੂਮ 'ਚ ਭੇਜਤਾ। ਮੈਂ ਕਿਹਾ, ਮੰਮਾ, ਕੁਛ ਨਹੀਂ ਜੇ ਹੈਗਾ। ਉਸੇ ਟਾਈਮ ਮੈਂ ਮੰਮਾ ਨੂੰ ਰੋਲਾ ਰੂਲਾ ਪਾਇਆ ਕਿ ਮੰਮਾ, ਕੁਛ ਨਹੀਂ ਜੇ ਹੈਗਾ, ਹਲੇ ਅਸੀਂ ਬਾਹਰ ਆਏ ਹਾਂ, ਪਤਾ ਨਹੀਂ ਲੱਗਾ ਕਿੱਥੇ ਚਲੇ ਗਏ। ਸਾਰੇ ਸੀਸੀਟੀਵੀ ਕੈਮਰਾਸ ਵਗੈਰਾ ਵੀ ਚੈੱਕ ਕੀਤੇ ਦੇ ਆ ਪੁਲਿਸ ਨੇ। ਤੇ ਮੇਰੇ ਕੋ ਇਹੀ ਮੈਂ ਇਹੀ ਉਮੀਦ ਕਰਾਂਗੀ ਕਿ ਜਿਹੜੇ ਐਸਐਸਪੀ ਸਾਹਿਬ ਨਿਊ ਆਏ ਦੇ ਆ ਗੁਰਦਾਸਪੁਰ ਵਿੱਚ, ਉਹ ਸਾਡੀ ਜਲਦੀ ਤੋਂ ਜਲਦੀ ਮਦਦ ਕਰਨਗੇ ਕਿ ਇਹ ਜੋ ਸਾਡੇ ਨਾਲ ਹੋਇਆ ਵਾ ਅੱਜ, ਉਹ ਕੱਲ ਨੂੰ ਕਿਸੇ ਹੋਰ ਨਾਲ ਨਾ ਹੋਏ। ਅਸੀਂ ਬਹੁਤ ਮੁਸ਼ਕਿਲ ਨਾਲ ਪੈਸੇ ਜੋੜੇ ਦੇ ਸੀਗੇ ਤੇ ਉਹ ਜੋ ਮੇਰੇ ਪਾਪਾ ਦੇ ਬਹੁਤ ਮੁਸ਼ਕਿਲ ਨਾਲ ਇਲਾਜ ਕਰ ਰਿਹਾ, ਉਹ ਸਾਡੇ ਜਲਦੀ ਤੋਂ ਜਲਦੀ ਉਹ ਪੈਸੇ ਮਿਲ ਜਾਣ ਤੇ ਉਹ ਫੜੇ ਜਾਣ।
ਔਰ ਕੀ ਘਟਨਾ ਤੁਹਾਡੇ ਨਾਲ ਇਹ ਵਾਪਰੀ ਹੈ?
ਜੀ, ਮੇਰਾ ਨਾਮ ਪਰਮਜੀਤ ਵਾ ਤੇ ਹਾਂਜੀ, ਅਸੀਂ ਵੀ ਇਹਨਾਂ ਨੂੰ ਮੈਂ ਬਾਹਰ ਬਿਠਾ ਲਿਆ ਸੀ ਧੁੱਪੇ, ਵੀ ਮੈਂ ਕਿਹਾ ਵੀ ਚੱਲ ਠੀਕ ਨਹੀਂ ਗੇ ਤੇ ਤੁਹਾਨੂੰ ਬਾਅਦ ਚ ਵੀ ਮੈਂ ਨਵਾਲ ਦਿੰਦੀ ਹਾਂ ਜਾਂ ਧੁੱਪ ਸੇਕ ਲਓ।
ਹੂੰ
ਤੇ ਇਹ ਦੋ ਜਣੇ ਆਏ ਆ ਤੇ ਪਹਿਲਾਂ ਦੋ ਜਣੇ ਆਏ ਆ ਤੇ ਪਹਿਲਾਂ ਇੱਕ ਜਣਾ ਆਇਆ, ਫਿਰ ਪੁੱਛਦਾ ਵਾ ਵੀ ਇਹ ਕਿੱਥੇ, ਵੀ ਸ਼ਿਵ ਜੀ ਦਾ ਮੰਦਿਰ ਕਿੱਥੇ ਆ?
ਹੂੰ
ਤੇ ਮੈਂ ਆਖਿਆ ਵੀ ਮੈਨੂੰ ਨਹੀਂ ਜੇ ਪਤਾ ਸ਼ਿਵ ਜੀ ਦਾ ਮੰਦਿਰ। ਫਿਰ ਦੋ ਜਣੇ ਮਗਰੇ ਆਏ ਆ, ਉਹ ਚਲ ਗਿਆ ਵਾ। ਫਿਰ ਉਹ ਕਹਿੰਦੇ ਆ ਵੀ ਹਾਂ ਹਾਂ, ਇਹ ਬਾ- ਇਹ ਭਾ- ਬਾਬਾ ਤੁਹਾਨੂੰ ਕੀ ਪੁੱਛਦਾ ਸੀ? ਮੈਂ ਵੀ ਉਹ ਬਾਬੇ ਨੇ ਸਾਨੂੰ ਇਹੀ ਨਾ ਪੁੱਛਿਆ ਵੀ ਸ਼ਿਵ ਜੀ ਦਾ ਮੰਦਿਰ ਕਿੱਥੇ ਜੇ। ਸ਼ਿਵ ਜੀ ਦਾ ਮੰਦਿਰ ਮੈਂ ਨਹੀਂ ਦੱਸਿਆ ਕਿ ਮੈਨੂੰ ਨਹੀਂ ਪਤਾ ਕਿੱਥੇ ਆ। ਬਾਅਦ ਚ ਉਹ ਬਹਿ ਗਏ, ਉਹਨਾਂ ਨੇ ਗੱਲਾਂ ਵਿੱਚ ਇਹਨਾਂ ਨੂੰ ਲੈ ਆਂਦਾ ਵਾ। ਬਾਅਦ ਚ ਉਹ ਭਾਈ ਵੀ ਮਗਰੇ ਹੀ ਆ ਗਿਆ ਵਾ, ਉਹ ਜਿਹੜਾ ਸ਼ਿਵ ਜੀ ਦਾ ਮੰਦਿਰ ਪੁੱਛਦਾ ਸੀ, ਤੇ ਮੈਨੂੰ ਕਹਿੰਦਾ ਕਿ ਪਾਣੀ ਲੈ ਕੇ ਆਓ। ਤੇ ਮੈਂ ਪਾਣੀ ਲੈ ਕੇ ਆਈ, ਮੈਂ ਵੀ ਚੱਲ ਪਾਣੀ ਪਿਆ ਲਿਆ, ਪੁੰਨ ਹੁੰਦਾ। ਉਹਨੇ ਜਦੋਂ ਪਾਣੀ ਮੰਗਿਆ ਮੇਰੇ ਕੋਲ, ਮੈਂ ਪਾਣੀ ਦਿੱਤਾ। ਇਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਰ ਦਿੱਤਾ ਵਾ, ਤੇ ਹਲੇ ਮੈਂ ਪਾਣੀ ਲੈ ਕੇ ਜਾਣ ਹੀ ਡਈ ਆ ਤੇ ਉਹਨੇ ਮੈਂ ਇਹਨਾਂ ਨੂੰ ਬਾਹੋਂ ਫੜ ਕੇ ਤੇ ਅੰਦਰ ਲੈ ਕੇ ਆਉਂਦੇ ਆ। ਤੇ ਮਗਰੇ ਮੈਂ ਅਮ, ਮੈਂ ਕਿਹਾ ਵੀ ਇਹ ਅੰਦਰ ਆ ਗਏ ਆ, ਤੁਹਾਨੂੰ ਤਾਂ ਧੁੱਪੇ ਲੰਮੇ ਪਾਇਆ ਸੀ। ਤੇ ਆਪ ਹੀ ਫੜ ਕੇ ਲਿਆਇਆ ਬਾਬਾ ਅੰਦਰ। ਅੰਦਰ ਲਿਆ ਕੇ ਤੇ ਇੱਥੇ ਬਿਠਾ ਦਿੱਤਾ ਤੇ ਆਪ ਇੱਥੇ ਬਹਿ ਗਿਆ ਤੇ ਮਗਰੇ ਮਗਰੇ ਮੈਂ ਆ ਗਈ। ਤੇ ਮਗਰ ਆਣ ਕੇ ਜਦੋਂ ਮੈਨੂੰ ਮੈਂ ਵੀ ਇੱਥੇ ਆਣ ਕੇ ਬਹਿ ਗਈ ਹਾਂ, ਪਤਾ ਨਹੀਂ ਉਹਨੇ ਵੀ ਕੀ ਹਨ ਤੇ ਕੀਤਾ ਵਾ। ਤੇ ਮੈਨੂੰ ਕਹਿੰਦਾ ਵੀ ਜੋ ਜੋ ਸਮਾਨ ਵਾ ਤੂੰ ਲਿਆ। ਮੈਂ ਵੀ ਮੇਰੇ ਕੋਲ ਸਮਾਨ ਕੁਛ ਨਹੀਂ ਆ, ਵੀ ਮੇਰੇ ਕੋਲ ਸਮਾਨ ਹੈ ਨਹੀਂ ਆ ਕੋਈ ਵੀ, ਵੀ ਨਾ ਮੈਂ ਰੱਖਿਆ ਵਾ। ਕਹਿੰਦਾ ਤੇਰੇ ਕੋਲ ਸਮਾਨ ਹੈਗਾ ਜੇ ਅਹ, ਕਹਿੰਦਾ ਦਬਕੇ ਲਾ ਕੇ ਪੈਂਦਾ ਸੀ ਤੇ ਆ ਚਾਹੇ ਆਪਣੇ ਹੱਥ ਤੇ ਦੰਦੀਆਂ ਵੜਦਾ ਸੀ, ਇਉਂ ਕਰਕੇ ਤੇ ਫੂਕਾ ਮਾਰਦਾ ਸੀ ਸਾਡੇ ਉੱਤੇ। ਤੇ ਮੈਂ ਉਸੇ ਵਕਤ ਲੈਣ ਚਲ ਜਾਂਦੀ ਸੀ ਅਲਮਾਰੀ ਚੋਂ।
ਤੇ ਫਿਰ ਮੈਂ- ਫਿਰ ਜਦੋਂ ਫਿਰ ਉਹਨੇ ਮੈਨੂੰ ਕਿਹਾ ਵੀ, ਮੈਂ ਕਿਹਾ ਵੀ ਇਹੋ ਕੁਛ ਵਾ ਮੇਰੇ ਕੋਲ, ਹੋਰ ਕੁਛ ਹੈ ਨਹੀਂ ਆ। ਕਹਿੰਦਾ "ਨ- ਤੇਰੇ ਕੋਲ ਹੈਗਾ ਸਭ ਕੁਛ, ਲੈ ਕੇ ਆ। ਫਿਰ ਦੰਦੀਆਂ ਵੱਢਣ ਲੱਗ ਪੈਂਦਾ ਸੀ ਆਪਣੇ ਹੱਥ ਤੇ ਤੇ ਫੂਕਾ ਮਾਰਨ ਲੱਗ ਪੈਂਦਾ ਸੀ ਕਿ ਜਿੱਦਾਂ ਸਾਡੀ ਉਹਨੇ ਬੁੱਧੀ ਭ੍ਰਿਸ਼ਟ ਕਰ ਦਿੱਤੀ, ਸਾਨੂੰ ਦੋਨਾਂ ਨੂੰ ਪਤਾ ਨਹੀਂ ਲੱਗਾ। ਬੇਟੀ ਮੇਰੀ ਨਹਾਉਂਦੀ ਸੀ, ਜੇ ਮੈਂ ਮਗਰ ਨਾ ਆਉਂਦੀ, ਬਾਹਰ ਬੈਠੀ ਰਹਿੰਦੀ, ਤੇ ਮੇਰੀ ਬੇਟੀ ਆ, ਮੇਰਾ ਵੀ ਇਹ ਆ, ਆ, ਆਦਮੀ ਮੇਰੇ ਆ, ਜੇ ਇਹਨਾਂ ਨੂੰ ਕੁਛ ਕਰ ਜਾਂਦਾ ਤੇ ਮੈਂ ਕੀ ਲੈ ਲੈਣਾ ਸੀ।
ਭੈਣ ਜੀ, ਕੀ ਉਹਨਾਂ ਨੇ ਕਿਹਾ ਕੀ ਆ ਤੁਹਾਨੂੰ?
ਵੀ ਕਹਿ
ਕਿਉਂ ਸਮਾਨ ਕੱਢਿਆ ਤੁਸੀਂ? ਕੀ ਕੋਈ ਝਾਂਸਾ ਦਿੱਤਾ ਉਹਨਾਂ ਨੇ, ਕੋਈ ਠੱਗੀ ਦਾ ਜਾਂ ਕੀ?
ਹਾਂ, ਇਹੀ ਦਿੱਤਾ ਕਿ ਅ, ਦੂਣਾ ਬਣ ਜਾਏਗਾ। ਉਹ ਭਾਈ ਅ, ਡਿਆ ਸੀ ਕਹਿਣ, ਦੂਜੇ ਭਾਈ ਨੇ ਸਾਨੂੰ ਅ, ਕੀਤਾ ਨਾ ਵੀ ਇਉਂ ਕਰਦਾ ਜਿਉਂ ਕਰਦਾ ਵਾ, ਤੇ ਸਾਨੂੰ ਪਤਾ ਨਹੀਂ ਉਹਨੇ ਕੀ ਕੀਤਾ। ਮੈਂ ਤੇ ਗੱਲਾਂ ਚ ਆਉਣ ਵਾਲੀ ਨਹੀਂ, ਜਿਹਨੂੰ ਮਰਜ਼ੀ ਤੂੰ ਪੁੱਛ ਕੇ ਵੇਖ ਲਓ ਵੀ ਮੈਂ ਇੰਨੀ ਅ, ਵੀ ਹੈਗੀ ਆ ਵੀ ਮੈਂ ਕਿਸੇ ਨੂੰ ਘਰ ਨਹੀਂ ਵਾੜਦੀ।
ਭੈਣ ਜੀ, ਕੋਈ ਕੋਈ ਤੁਹਾਨੂੰ ਉਹਨਾਂ ਨੇ ਕੋਈ ਚੀਜ਼ ਜਿਹੜੀ ਆ ਕੋਈ ਸੰਗਾਈ ਹੋਵੇ ਜਾਂ ਕੁਝ ਪਿਆਤਾ ਹੋਵੇ, ਕੁਛ ਏਦਾਂ ਦੀ ਤਾਂ ਨਹੀਂ ਹੋਈ ਤੁਹਾਡੇ ਨਾਲ?
ਨਹੀਂ, ਉਹ ਨਹੀਂ ਕੀਤਾ। ਨਹੀਂ, ਉਹ ਨਹੀਂ ਕੀਤਾ, ਸਿਰਫ ਫੂਕਾ ਮਾਰਦਾ ਸੀ ਤੇ ਆਪਣੇ ਹੱਥ ਤੇ ਇਉਂ ਕਰਕੇ ਦੰਦੀਆਂ ਵੜਦਾ ਸੀ।
ਕਿੰਨੇ ਜਣੇ ਸੀ ਟੋਟਲ?
ਅ, ਦੋ ਜਾਣੇ ਬੰਦੇ ਸੀ ਤੇ ਇੱਕ ਜਨਾਨੀ ਲੇਡੀ।
ਤੁਸੀਂ ਕੀ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ।
ਕੀ ਮੰਗ ਕਰਦੇ ਜੀ ਹੁਣ?
ਮੰਗ ਇਹੀ ਕਰਨੀ ਕਿ ਸਾਡਾ ਸਮਾਨ ਵਾਪਸ ਮਿਲ ਜੇ ਤਾਂ ਉਹਨਾਂ ਨੂੰ ਸਜ਼ਾ ਮਿਲੇ, ਕਿ ਸਾਡੀ ਬੇਟੀ ਦਾ ਸਮਾਨ ਹੀ ਅਸੀਂ ਤਾਂ ਮਾਰ ਕੇ ਬਣਾਇਆ, ਉਹਨਾਂ ਦੀ ਤਾਂ ਡੈਸ਼ਿਟ ਚੱਲਦੀ ਆ ਤੇ ਉਹ ਤਾਂ, ਅਹ, ਪਤਾ ਨਹੀਂ ਕਿੱਦਾਂ ਅਹ, ਵੀ ਡੇ ਅਸੀਂ ਡੈਸ਼ਿਟ ਕਰਾਉਣ, ਹਫ਼ਤੇ ਦੇ ਵਿੱਚ ਦੋ ਵਾਰੀ ਹੋਣ ਦੀ ਆ ਗੁਰਦਾਸਪੁਰ ਹੀ।